ਦਹੇਜ ਦੀ ਡਿਮਾਂਡ ਪੂਰੀ ਨਾ ਹੋਣ ਤੇ ਇੱਕ ਦੁਲਹਾ ਬਰਾਤ ਲੈ ਕੇ ਲੁਧਿਆਣੇ ਨਹੀਂ ਪਹੁੰਚਿਆ, ਜਿਸ ਕਾਰਨ ਦੁਲਹਨ ਤਿਆਰ ਹੋ ਕੇ ਬਰਾਤ ਦਾ ਇੰਤਜ਼ਾਰ ਕਰਦੀ ਰਹੀ ਅਤੇ ਮੁੰਡੇ ਦੇ ਪਰਿਵਾਰ ਦੇ ਵੱਲੋਂ ਵਾਰ-ਵਾਰ ਕੋਈ ਬਹਾਨਾ ਬਣਾਇਆ ਗਿਆ ਅਤੇ ਦੁਲਹਨ ਦਾ ਪਰਿਵਾਰ ਬਰਾਤ ਦਾ ਲੰਬੇ ਸਮੇਂ ਤੱਕ ਇੰਤਜ਼ਾਰ ਕਰਦਾ ਰਿਹਾ। ਮਗਰ ਜਦੋਂ ਮੁੰਡਾ ਅਤੇ ਮੁੰਡੇ ਪੱਖ ਦਾ ਕੋਈ ਵੀ ਉੱਥੇ ਨਹੀਂ ਪਹੁੰਚਿਆ ਅਤੇ ਕਾਫੀ ਦੇਰ ਜਦੋਂ ਹੋ ਗਈ ਤਾਂ ਉਸ ਤੋਂ ਬਾਅਦ ਵਿਚੋਲੇ ਨੇ ਉਹਨਾਂ ਨੂੰ ਦੱਸਿਆ ਕਿ ਮੁੰਡੇ ਦੇ ਪਰਿਵਾਰ ਵੱਲੋਂ ਜੋ ਗੱਡੀ ਅਤੇ ਪੱਚੀ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀ, ਜਿਸ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਉਹ ਬਰਾਤ ਲੈ ਕੇ ਨਹੀਂ ਆ ਰਹੇ। ਜਿਸ ਤੋਂ ਬਾਅਦ ਕੁੜੀ ਪੱਖ ਉੱਪਰ ਕਿ ਉਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਕੁੜੀ ਵਾਲਿਆਂ ਨੇ ਕਈ ਮਹੀਨੇ ਦੀ ਤਿਆਰੀ ਕੀਤੀ ਗਈ ਸੀ, ਇਸ ਦੌਰਾਨ ਕੁੜੀ ਨੂੰ ਦੁਲਹਨ ਦੇ ਰੂਪ ਦੇ ਵਿੱਚ ਵੀ ਵਿਦਾ ਨਹੀਂ ਕਰ ਪਾਏ। ਜਦ ਪਰਿਵਾਰ ਦੇ ਵਿੱਚ ਖੁਸ਼ੀਆਂ ਵਾਲਾ ਮਾਹੌਲ ਸੀ, ਉਹ ਗਮ ਦੇ ਵਿੱਚ ਬਦਲ ਗਿਆ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਮੁੰਡੇ ਦੇ ਪਰਿਵਾਰ ਨੇ ਜੋ ਕੁਝ ਮੰਗਿਆ ਸੀ ਉਹ ਦਿੱਤਾ ਗਿਆ, ਮਗਰ ਉਸ ਤੋਂ ਬਾਅਦ ਵੀ ਉਹਨਾਂ ਦੀ ਮੰਗ ਇੱਕ ਗੱਡੀ ਅਤੇ ਪੱਚੀ ਲੱਖ ਰੁਪਏ ਕੈਸ਼ ਦੀ ਵੱਧ ਗਈ, ਜਿਸ ਨੂੰ ਉਹ ਸਮੇਂ ਰਹਿੰਦੇ ਪੂਰਾ ਨਹੀਂ ਕਰ ਸਕੇ, ਜਿਸ ਕਾਰਨ ਦੁਲਹਾ ਬਰਾਤ ਲੈ ਕੇ ਨਹੀਂ ਆਇਆ। ਜਦੋਂ ਫੋਨ ਕਰ ਦਿੱਤਾ ਤੇ ਉਹ ਬਾਰ-ਬਾਰ ਨਾ ਲਾਉਣ ਲੱਗੇ, ਪਰ ਪਰਿਵਾਰਕ ਮੈਂਬਰ ਬਿਮਾਰ ਹੈ ਤੇ ਕੋਈ ਮੈਂਬਰ ਅਖੀਰ ਤੱਕ ਉਹ ਇੰਤਜ਼ਾਰ ਕਰਦੇ ਰਹੇ, ਲੇਕਿਨ ਉਹ ਨਹੀਂ ਪਹੁੰਚੇ। ਇਸ ਦੌਰਾਨ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ।
ਸ਼ਗਨਾਂ ਦੇ ਕੱਪੜੇ ਪਾਏ ਹੋਏ, ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ। ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ? ਨਹੀਂ ਲੈਂਦਾ ਮੇਰੇ ਕੋਲ ਚੂੜਾ। ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ ਦੋ ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਉਹਨੂੰ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ, ਤਿਆਰ ਸੂਟ ਕੀਤੇ ਹੋਏ, ਪੈਕ ਕੀਤੇ ਹੋਏ।
ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਿਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ, ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ।
ਚਿਤਰੇਸ਼।
ਕੀ ਨਾਮ ਉਹਦਾ?
ਨਹੀਂ, ਮਸਤਾਨਾ ਮਕੈਨੀਕਲ ਵਰਕ।
ਮ- ਮਸਤਾਨਾ ਮਕੈਨੀਕਲ ਵਰਕ ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਅੱਠ ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ ਸਖਤ ਤੋਂ ਸਜ਼ਾ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ।